ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਜਦੋਂ ਵੀ ਫਰੀਦਕੋਟ ਦੇ ਇਤਿਹਾਸ ਦੀ ਗੱਲ ਚੱਲਦੀ ਹੈ ਤਾਂ ਬਾਬਾ ਫਰੀਦ ਜੀ ਤੇ ਇਸ ਕਿਲ੍ਹੇ ਦਾ ਜ਼ਿਕਰ ਜ਼ਰੂਰ ਆਉਂਦਾ ਹੈ। ਪਰ ਇਸ ਕਿਲ੍ਹੇ ਬਾਰੇ ਤੇ ਬਾਬਾ ਫਰੀਦ ਜੀ ਬਾਰੇ ਗੱਲ ਕਰਨ ਤੋਂ ਪਹਿਲਾਂ ਜੇ ਅਸੀਂ ਫਰੀਦਕੋਟ ਦੇ ਇਤਿਹਾਸ ਬਾਰੇ, ਪਿਛੋਕੜ ਬਾਰੇ ਗੱਲ ਕਰਨੀ ਹੋਵੇ ਤਾਂ ਨਾ ਫਰੀਦਕੋਟ ਦਿਹਾਤੀ ਦੇ ਵਿੱਚ ਲੰਗਿਆਣਾ ਡਰੇਨ ਦੇ ਨੇੜੇ ਸਿਰਕੱਪ ਨਾਂ ਦਾ ਥੇਹ ਹੈ। ਉੱਥੋਂ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਆਬਾਦੀ ਦੇ ਸਬੂਤ ਮਿਲੇ ਨੇ, ਜੀਵਨ ਦੇ ਸਬੂਤ ਮਿਲੇ ਨੇ, ਜਿਵੇਂ ਮਿੱਟੀ ਦੇ ਬਰਤਨ, ਦੁੱਧ ਪੱਥਰੀ ਦੇ ਮਣਕੇ ਤੇ ਤਸ਼ਤਰੀ ਆਦਿ। ਉਹ ਬਾਬਾ ਫਰੀਦ ਸੱਭਿਆਚਾਰਕ ਕੇਂਦਰ ਫਰੀਦਕੋਟ ਵਿੱਚ ਸੰਭਾਲੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਘਗਿਆਣੇ ਵਾਲਾ ਥੇਹ ਹੋ ਗਿਆ, ਮੱਤੇ ਤੋਂ ਮਿਲੇ ਨੇ, ਮਰਾੜਾਂ ਤੋਂ ਮਿਲੇ ਨੇ, ਵੀ ਇੱਥੇ ਪੰਜ ਹਜ਼ਾਰ ਸਾਲ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਜੀਵਨ ਹੁੰਦਾ ਸੀ ਜਾਂ ਲੋਕ ਵਸਦੇ ਸਨ। ਇਸ ਤੋਂ ਇਲਾਵਾ ਸਤਲੁਜ ਦਰਿਆ ਜਿਹੜਾ ਹੈਗਾ ਉਹ ਵੀ ਫਰੀਦਕੋਟ ਦੇ ਵਿੱਚ ਦੀ ਵਹਿੰਦਾ ਹੁੰਦਾ ਸੀ, ਜਿਹੜਾ ਸਮੇਂ ਦੇ ਨਾਲ ਆਪਣਾ ਵਹਿਣ ਬਦਲ ਗਿਆ, ਕਿਉਂਕਿ ਦਰਿਆ ਦੇ ਵਹਿਣ ਕਾਰਨ ਹੀ ਫਰੀਦਕੋਟ ਦੇ ਪੱਛਮ ਵਾਲੇ ਇਲਾਕੇ ਨੂੰ ਹਠਾੜ ਦਾ ਇਲਾਕਾ ਅਰਥਾਤ ਹੇਠਲਾ ਇਲਾਕਾ ਤੇ ਉੱਤਰ ਵਾਲੇ ਪਾਸੇ ਨੂੰ ਉਤਾੜ ਦਾ ਇਲਾਕਾ ਕਿਹਾ ਜਾਂਦਾ। ਤੇ ਬਾਬਾ ਫਰੀਦ ਜੀ ਆਉਂਦੇ ਨੇ ਬਾਰਾਂ ਸੌ ਪੰਦਰਾਂ ਦੇ ਵਿੱਚ, ਜਦੋਂ ਇਸ ਕਿਹਾ ਜਾਂਦਾ ਵੀ ਇੱਥੇ ਮੋਕਲ ਸੀ ਨਾਂ ਦੇ ਜਾਂ ਮੋਕਲ ਹਰ ਨਾਂ ਦੇ ਰਾਜੇ ਦਾ ਰਾਜ ਸੀ। ਉਹ ਇੱਥੇ ਕਿਲ੍ਹੇ ਦੀ ਉਸਾਰੀ ਕਰਵਾ ਰਿਹਾ ਸੀ ਕੱਚੇ ਦੀ, ਤੇ ਬਾਬਾ ਫਰੀਦ ਜੀ ਨੂੰ ਵੀ ਉਹ ਵਗਾਰ ਦੇ ਵਿੱਚ ਮਜ਼ਦੂਰੀ ਕਰਨ ਲਾ ਲੈਂਦੇ ਨੇ। ਤੇ ਜਦੋਂ ਟੋਕਰੀ ਉੱਚੀ ਉੱਡਦੀ ਦੇਖਦੇ ਨੇ ਤਾਂ ਉਹ ਮਾਫੀ ਮੰਗਦੇ ਨੇ ਤੇ ਇਸ ਕਿਲ੍ਹੇ ਦਾ ਨਾਮ ਫਰੀਦਕੋਟ ਤੇ ਸ਼ਹਿਰ ਦਾ ਨਾਮ ਫਰੀਦਕੋਟ ਕਰ ਦਿੰਦੇ ਨੇ। ਪਰ ਇੱਥੇ ਇਹ ਵੀ ਦੱਸਣਾ ਜ਼ਰੂਰੀ ਆ ਵੀ ਫਰੀਦਕੋਟ ਦੇ ਇਤਿਹਾਸ ਬਾਰੇ ਹਜੇ ਹੋਰ ਖੋਜ ਕਰਨ ਦੀ ਲੋੜ ਹੈ, ਕਿਉਂਕਿ ਬਾਰਾਂ ਸੌ ਛੇ ਤੋਂ ਲੈ ਕੇ ਪੰਦਰਾਂ ਸੌ ਤੱਕ ਜਿਹੜਾ ਸਲਤਨਤ ਕਾਲ ਰਿਹਾ, ਬਲਬਨ ਦਾ ਰਿਹਾ, ਸਿਕੰਦਰ ਲੋਧੀ ਦਾ ਰਿਹਾ, ਉਸ ਸਮੇਂ ਦੇ ਦੌਰਾਨ ਫਰੀਦਕੋਟ ਦੇ ਰਾਜਿਆਂ ਬਾਰੇ ਲਿਖਤੀ ਰੂਪ ਵਿੱਚ ਕਿਤੋਂ ਵੀ ਜਾਣਕਾਰੀ ਨਹੀਂ ਮਿਲਦੀ। ਇਤਿਹਾਸਕ ਤੌਰ 'ਤੇ ਵੀ ਇੱਥੇ ਕਿਹੜੇ ਕਿਹੜੇ ਰਾਜਿਆਂ ਦਾ ਰਾਜ ਸੀ ਜਾਂ ਕਿਸ ਨਾਲ ਹੱਦਾਂ ਲੱਗਦੀਆਂ ਸੀ। ਸ਼ਾਇਦ ਉਸ ਦਾ ਕਾਰਨ ਇਹ ਹੋ ਸਕਦਾ ਵੀ ਇਸ ਇਲਾਕੇ ਦੇ ਵਿੱਚ ਫਸਲ ਵਗੈਰਾ ਘੱਟ ਹੁੰਦੀ ਹੋਵੇ। ਇਵੇਂ ਤੇਰ੍ਹਾਂ ਸੌ ਇਕਵੰਜਾ ਇਕਿਆਸੀ ਦੇ ਦੌਰਾਨ ਫਿਰੋਜ਼ਪੁਰ ਸ਼ਹਿਰ ਦੀ ਨੀਂਹ ਫਿਰੋਜ਼ ਤੁਗਲਕ ਰੱਖਦਾ, ਪਰ ਉਸ ਸਮੇਂ ਵੀ ਫਰੀਦਕੋਟ ਦੇ ਬਾਰੇ ਕੋਈ ਵੀ ਲਿਖਤੀ ਜਾਣਕਾਰੀ ਕਿਸੇ ਦਸਤਾਵੇਜ਼ ਵਿੱਚ ਨਹੀਂ ਮਿਲਦੀ। ਫਿਰ ਮੁਗਲ ਕਾਲ ਸ਼ੁਰੂ ਹੁੰਦਾ ਹੈਗਾ ਪੰਦਰਾਂ ਸੌ ਛੇ ਤੋਂ ਲੈ ਕੇ, ਜੇ ਕਹਿ ਲਿਆ ਜਾਵੇ।
ਸਤਾਰਾਂ ਸੌ ਸੱਤ ਤੱਕ। ਉਸ ਸਮੇਂ ਵੀ ਇੱਥੋਂ ਦੇ ਕਿਹੜੇ ਰਾਜੇ ਨੇ ਕਿਸ ਨੂੰ ਮਾਲੀਆ ਦਿੱਤਾ ਜਾਂ ਕਿਹੜੇ ਸੂਬੇਦਾਰ ਦੇ ਅਧੀਨ ਰਿਹਾ ਬਾਰੇ ਵੀ ਕੋਈ ਲਿਖਤੀ ਰੂਪ ਵਿੱਚ ਜਾਣਕਾਰੀ ਨਹੀਂ ਮਿਲਦੀ। ਕੋਟਕਪੂਰਾ ਸ਼ਹਿਰ ਦਾ ਜ਼ਿਕਰ ਆਉਂਦਾ ਹੈਗਾ ਸਤਾਰਾਂ ਸੌ ਪੰਜ ਦੇ ਦੌਰਾਨ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਟਕਪੂਰੇ ਆਉਂਦੇ ਨੇ, ਪਰ ਉਸ ਸਮੇਂ ਵੀ ਫਰੀਦਕੋਟ ਦਾ ਕੋਈ ਜ਼ਿਕਰ ਨਹੀਂ ਆਉਂਦਾ। ਉਸ ਸਮੇਂ ਵੀ ਫਰੀਦਕੋਟ ਦਾ ਕੋਈ ਜ਼ਿਕਰ ਨਹੀਂ ਆਉਂਦਾ ਤੇ ਫਰੀਦਕੋਟ ਦੇ ਵਿੱਚ ਕਪੂਰੇ ਦੇ ਪੋਤਰਿਆਂ ਵਿੱਚੋਂ ਹਮੀਰ ਸਿੰਘ ਆਣ ਕੇ ਇੱਥੇ ਆਪਣਾ ਕਬਜ਼ਾ ਕਰਦਾ। ਤੇ ਜਿਹੜਾ ਇਹ ਕਿਲ੍ਹਾ ਹੈਗਾ, ਇਹ ਪਹਿਲਾਂ ਕੱਚਾ ਕਿਹਾ ਜਾਂਦਾ ਤੇ ਇਹਦੀ ਜਿਹੜੀ ਆ ਹੁਣ ਵਾਲੀ ਮੌਜੂਦਾ ਇਮਾਰਤ ਹੈ, ਇਹ ਹਮੀਰ ਸਿੰਘ ਨੇ ਬਣਾਈ ਸੀ ਸਤਾਰਾਂ ਸੌ ਤਰੇਹਠ ਤੋਂ ਬਿਆਸੀ ਦੇ ਦਰਮਿਆਨ। ਤੇ ਜਿਹੜੀ ਇੱਥੋਂ ਦੀ ਕਿਤਾਬ ਲਿਖੀ ਗਈ ਸੀ ਉਰਦੂ ਦੇ ਵਿੱਚ ਆਈਨੇ ਬਰਾੜ ਬੰਸ, ਉਸ ਦੇ ਵਿੱਚ ਜ਼ਿਕਰ ਹੈ ਵੀ ਇਸ ਕਿਲ੍ਹੇ ਨੂੰ ਪੱਕਾ ਕਰਨ ਲਈ ਜਿਹੜੀਆਂ ਇੱਟਾਂ ਹੈਗੀਆਂ ਉਹ ਕੋਟ ਕਪੂਰੇ ਦੇ ਸੌਰੀ ਕੋਟ ਕਰੋੜ ਦੇ ਕਿਲ੍ਹੇ ਨੂੰ ਢਾਹ ਕੇ ਲਿਆਂਦੀਆਂ ਗਈਆਂ ਸਨ ਤੇ ਇਸ ਕਿਲ੍ਹੇ ਨੂੰ ਪੱਕਾ ਕੀਤਾ ਗਿਆ ਸੀ। ਇਸ ਤਰ੍ਹਾਂ ਉਸ ਸਮੇਂ ਦੌਰਾਨ ਇਤਿਹਾਸ ਦੇ ਵਿੱਚ ਫਰੀਦਕੋਟ ਦਾ ਜ਼ਿਕਰ ਆਉਂਦਾ ਹੈਗਾ, ਪਰ ਸਾਢੇ ਪੰਜ ਸੌ ਸਾਲ ਕਿਸੇ ਦਸਤਾਵੇਜ਼ ਦੇ ਵਿੱਚ ਫਰੀਦਕੋਟ ਦਾ ਨਾਂ ਨਹੀਂ ਲਿਖਿਆ ਮਿਲਦਾ। ਮੇਰੀ ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਜੇਕਰ ਤੁਹਾਨੂੰ ਇਹਨਾਂ ਸਾਲਾਂ ਦੇ ਦੌਰਾਨ ਕਿਸੇ ਵੀ ਰਾਜੇ ਦਾ ਜਾਂ ਕਿਸੇ ਦੇ ਅਧੀਨ ਹੋਣ ਦਾ ਫਰੀਦਕੋਟ ਬਾਰੇ ਪਤਾ ਚੱਲਦਾ ਕਿਸੇ ਪੁਸਤਕ ਵਿੱਚ, ਕਿਉਂਕਿ ਗਿਆਨ ਬੜਾ ਵਿਸ਼ਾਲ ਹੈ, ਦੁਨੀਆ ਗਿਆਨ ਨਾਲ ਭਰੀ ਹੋਈ ਹੈ, ਤਾਂ ਜ਼ਰੂਰ ਜਾਣਕਾਰੀ ਦੇਣਾ ਤਾਂ ਕਿ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੇ ਹੁਣ ਵਾਲੀ ਪੀੜ੍ਹੀ ਨੂੰ ਫਰੀਦਕੋਟ ਦੇ ਇਤਿਹਾਸ ਬਾਰੇ ਦੱਸ ਸਕੀਏ। ਸੋ ਪੰਜ ਹਜ਼ਾਰ ਸਾਲ ਪਹਿਲਾਂ ਜਿਹੜਾ ਸਿਰਕੱਪ ਥੇਹ ਤੋਂ ਜੋ ਸਮਾਨ ਮਿਲਿਆ, ਉਹ ਤੁਸੀਂ ਤੇ ਆਪਣੇ ਬੱਚਿਆਂ ਨੂੰ ਫਰੀਦਕੋਟ ਸੱਭਿਆਚਾਰਕ ਕੇਂਦਰ ਵਿੱਚ ਜਾ ਕੇ ਦਿਖਾ ਸਕਦੇ ਹੋ। ਇੱਥੋਂ ਨੇੜੇ ਟਿੱਲਾ ਬਾਬਾ ਫਰੀਦ ਨਾਂ ਦਾ ਗੁਰਦੁਆਰਾ ਹੈ, ਜਿੱਥੇ ਬਾਬਾ ਫਰੀਦ ਜੀ ਨੇ ਆਪਣੇ ਗਾਰੇ ਵਾਲੇ ਹੱਥ ਪੂੰਝੇ ਸਨ ਤੇ ਉਹ ਵਣ ਦਾ ਦਰਖਤ ਅੱਜ ਵੀ ਮੌਜੂਦ ਹੈ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਤੇ ਬੇਨਤੀ ਕਰਦਾ ਫਰੀਦਕੋਟ ਦੇ ਇਤਿਹਾਸ ਬਾਰੇ, ਉਹਨਾਂ ਸਾਢੇ ਪੰਜ ਸੌ ਸਾਲਾਂ ਦੇ ਇਤਿਹਾਸ ਬਾਰੇ ਜਿਸ ਕਿਸੇ ਨੂੰ ਵੀ ਕਿਸੇ ਪੁਸਤਕ ਦੇ ਵਿੱਚੋਂ ਕੋਈ ਲਿਖਤੀ ਰੂਪ ਦੇ ਵਿੱਚ, ਦਸਤਾਵੇਜ਼ ਦੇ ਰੂਪ ਵਿੱਚ ਜਾਣਕਾਰੀ ਹੋਵੇ ਤਾਂ ਉਹ ਜ਼ਰੂਰ ਸਾਂਝੀ ਕਰੇ ਤਾਂ ਕਿ ਅਸੀਂ ਆਪਣੇ ਤੇ ਹੋਰਾਂ ਦੇ ਗਿਆਨ ਵਿੱਚ ਵਾਧਾ ਕਰ ਸਕੀਏ। ਧੰਨਵਾਦ।